ਅੰਮ੍ਰਿਤਸਰ ਦੇ ਜੁਝਾਰ ਸਿੰਘ ਐਵਨਿਊ ਦੇ ਵਿੱਚ ਬੀਤੀ ਰਾਤ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕਿ ਘਰ ਦੇ ਉੱਤੇ ਤਾਬੜਤੋੜ ਜਿਹੜਾ ਹੈ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਇਸ ਘਰ ਦੇ ਵਿੱਚ ਮਹਿਲਾ ਇਕੱਲੀ ਰਹਿੰਦੀ ਸੀ ਔਰ ਰਾਤ ਨੂੰ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪਰ ਸਵੇਰੇ ਜਦੋਂ ਘਰ ਦੇ ਲੋਕ ਉੱਠਦੇ ਨੇ ਤੇ ਤਦ ਪਤਾ ਚੱਲਦਾ ਹੈ ਕਿ ਉੱਥੇ ਜਿਹੜੀ ਹੈ ਘਟਨਾ ਵਾਪਰੀ ਹੈ। ਤਸਵੀਰਾਂ ਤੁਹਾਨੂੰ ਅਸੀਂ ਉਸ ਆਲੀਸ਼ਾਨ ਘਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਮਹਿਲਾ, ਇੱਕ ਵਰਿੱਧ ਮਹਿਲਾ ਜਿਹੜੀ ਹੈ ਇਕੱਲੀ ਰਹਿੰਦੀ ਸੀ ਔਰ ਇਸ ਘਰ ਦੇ ਵਿੱਚ ਰਾਤ ਤਕਰੀਬਨ ਸਾਢੇ ਬਾਰਾਂ ਵਜੇ ਦੇ ਕਰੀਬ ਘਰ ਦੇ ਬਾਹਰ ਕੁਝ ਲੋਕ ਆਉਂਦੇ ਨੇ ਤਾਂ ਉਹਨਾਂ ਵੱਲੋਂ ਤਾਬੜਤੋੜ ਜਿਹੜਾ ਹੈ ਇੱਥੇ ਅ, ਗੋਲੀ ਚਲਾਈ ਜਾਂਦੀ ਹੈ। ਤਾਂ ਇਸ ਵੇਲੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਅਧਿਕਾਰੀ ਇਸ ਵੇਲੇ ਮੌਕੇ ਤੇ ਪਹੁੰਚੇ ਨੇ ਔਰ ਅੰਮ੍ਰਿਤਸਰ ਦੇ ਜੁਝਾਰ ਸਿੰਘ ਐਵਨਿਊ ਦੇ ਵਿੱਚ ਬੀਤੀ ਰਾਤ ਫਾਇਰਿੰਗ ਹੋਈ ਹੈ। ਤਕਰੀਬਨ ਦਸ ਤੋਂ ਬਾਰਾਂ ਰਾਊਂਡ ਜਿਹੜੇ ਫਾਇਰ ਕੀਤੇ ਗਏ ਔਰ ਜਿਸ ਜਿਸ ਜਗ੍ਹਾ ਤੇ ਗੋਲੀ ਵੱਜੀ ਹੈ ਉਸ ਦੀ ਤੁਹਾਨੂੰ ਪੁਆਇੰਟਸ ਵੀ ਪੁਲਿਸ ਵੱਲੋਂ ਇੱਥੇ ਕੀਤੇ ਗਏ ਨੇ। ਫੋਰੈਂਸਿਕ ਦੀਆਂ ਟੀਮਾਂ ਸੱਦੀਆਂ ਗਈਆਂ ਨੇ ਔਰ ਪੂਰੇ ਕ- ਘਰ ਦੇ ਉੱਤੇ ਜਿਹੜਾ ਹੈ ਉਹ ਇਹ ਅ, ਗੋਲੀਕਾਂਡ ਜਿਹੜਾ ਇਸ ਵੇਲੇ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਮਾਰਕੇਸ਼ਨ ਜਿਹੜੀ ਹੈ ਕੀਤੀ ਗਈ ਸੀ, ਜਿਸ ਜਿਸ ਜਗ੍ਹਾ ਦੇ ਉੱਤੇ ਵੀ ਕੋਈ ਸਪੌਟ ਜਿਹੜਾ ਕੋਈ ਨਿਸ਼ਾਨ ਹੈ ਉਹ ਇਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਜਿਸ ਤਰ੍ਹਾਂ ਇੱਥੇ ਵੀਹ ਨੰਬਰ ਲਿਖਿਆ ਤਾਂ ਇਹਦਾ ਮਤਲਬ ਮੰਨ ਸਕਦੇ ਹਾਂ ਕਿ ਵੀਹ ਦੇ ਕਰੀਬ ਜਿਹੜਾ ਹੈ ਉਹ ਹਮਲਾ ਜਿਹੜਾ ਹੈ ਉਹਦੇ ਨਾਲ ਹੋਇਆ ਹੋਏਗਾ। ਇਸ ਤੋਂ ਇਲਾਵਾ ਇਸ ਘਰ ਦੇ ਵਿੱਚ ਦੋਵੇਂ ਪਾਸੇ ਸੀਸੀਟੀਵੀ ਕੈਮਰਾ ਜਿਹੜੇ ਨੇ ਲੱਗੇ ਨੇ ਔਰ ਸੀਸੀਟੀਵੀ ਕੈਮਰਾ ਤੁਸੀਂ ਦੇਖ ਸਕਦੇ ਹੋ, ਇੱਕ ਕੈਮਰਾ ਇਸ ਸਾਈਡ ਤੇ ਹੈ ਅਤੇ ਜਿਸ ਨੇ ਕਿ ਪੂਰੀ ਅ, ਇਸ ਵੀਡੀਓ ਰਿਕਾਰਡਿੰਗ ਨੂੰ ਕੈਚ ਕੀਤਾ ਹੈ ਤੇ ਦੂਸਰੇ ਪਾਸੇ ਇੱਕ ਹੋਰ ਕੈਮਰਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਟੀਵੀ ਸਕਰੀਨ ਤੇ ਤੁਸੀਂ ਵੇਖ ਸਕਦੇ ਹੋ ਕਿ ਦੂਸਰਾ ਕੈਮਰਾ ਹੈ। ਤਾਂ ਇਸ ਦੋਨੋਂ ਕੈਮਰਿਆਂ ਦੇ ਵਿੱਚ ਜਿਹੜਾ ਹੈ ਪੂਰੀ ਰਿਕਾਰਡਿੰਗ ਜਿਹੜੀ ਹੈ ਉਹ ਹੋਈ ਹੈ ਔਰ ਫਿਲਹਾਲ ਅ, ਜਿਹੜਾ ਹੈ ਇੱਥੇ ਜਿਹੜਾ ਹੈ ਫਾਇਰਿੰਗ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਨਿਸ਼ਾਨ ਨੇ। ਇਸ ਤੋਂ ਇਲਾਵਾ ਕੁਝ ਘਰ ਦੇ ਜਿਹੜੇ ਅ, ਸ਼ੀਸ਼ੇ ਸੀ, ਜਿਹੜੇ ਬਾਰੀਆਂ ਦੇ ਜਿਹੜੇ ਸ਼ੀਸ਼ੇ ਹੁੰਦੇ ਨੇ, ਉਹ ਵੀ ਟੁੱਟੇ ਨੇ। ਤੇ ਉਸ ਤੋਂ ਬਾਅਦ ਫਿਲਹਾਲ ਇਸ ਪੂਰੇ ਅ, ਅ, ਇਲਾਕੇ ਨੂੰ ਜਿਹੜਾ ਹੈ, ਇਸ ਪੂਰੀ ਗਲੀ ਨੂੰ ਜਿਹੜਾ ਹੈ ਸੀਲ ਕੀਤਾ ਗਿਆ ਹੈ ਔਰ ਬਕਾਇਦਾ ਤੌਰ ਤੇ ਕਿਸੇ ਨੂੰ ਆਉਣ ਜਾਣ ਚ ਮਨਾਹੀ ਹੈ। ਕੁਝ ਜਿਹੜੇ ਪਰਿਵਾਰਕ ਲੋਕ ਨੇ ਜਾਂ ਪੁਲਿਸ ਦੇ ਅਧਿਕਾਰੀ ਨੇ ਜਿਹੜੇ ਕਿ ਅ, ਇੱਥੇ ਨੇ, ਅ, ਉਹੀ ਦੇਖ ਰਹੇ। ਸਰ, ਰਾਤੀ ਕੀ ਹੋਇਆ ਜੀ ਇੱਥੇ, ਘਟਨਾ ਕੀ ਵਾਪਰੀ ਹੈ?
ਰਾਤੀ ਘਟਨਾ ਇਹ ਵਾਪਰੀ ਆ ਵੀ ਸਾਰੇ ਸੁੱਤੇ ਪਏ ਸੀਗੇ ਤੇ ਸਵਾ ਬਾਰਾਂ ਦਾ ਟਾਈਮ ਸੀਗਾ।
ਹਾਂਜੀ। ਜੀ।
ਜੋ ਸਵਾ ਬਾਰਾਂ ਵਜੇ ਇੱਥੋਂ ਆਏ ਆ, ਦੋ ਵਿਅਕਤੀ ਆਏ ਆ, ਪਤਾ ਲੱਗਾ ਉਹ ਇੱਥੇ ਰੋਕਿਆ ਸਕੂਟਰ ਉਹਨਾਂ ਨੇ, ਸਕੂਟਰ ਰੋਕ ਕੇ ਤੇ ਫਾਇਰਿੰਗ ਕੀਤੀ ਉਹਨਾਂ ਨੇ।
ਹੂੰ। ਹੂੰ। ਓਕੇ।
ਤੇ ਉਹ ਇੱਧਰ ਨੂੰ ਕੀਤੀ ਫਾਇਰਿੰਗ। ਇਹਨਾਂ ਦੇ ਘਰ ਤੇ ਕੋਈ ਵੀ ਨਹੀਂ ਸੀ ਹੈਗਾ। ਜਿਹੜਾ ਬੇ ਇਹਨਾਂ ਦੀ ਮਿਸਿਸ ਸੀਗੀ, ਉਹ ਕੈਨੇਡਾ ਗਈ ਹੋਈ ਆ ਤੇ ਜਿਹੜਾ ਬੇਟਾ ਵਾ ਉਹ ਠੀਕ ਨਹੀਂ ਸੀ, ਉਹ ਅਸ- ਉੱਥੇ ਆਪਣੇ ਉਹਨਾਂ ਦੇ ਸਹੁਰਿਆਂ ਦੇ ਗਾ- ਘਰ ਗਿਆ ਹੋਇਆ ਦਸ ਦਿਨ ਤੋਂ, ਮੁਲਾਜ਼ਮ ਉਹ ਵੀ ਉੱਥੇ ਐਜੂਕੇਸ਼ਨ 'ਚ।
ਹੂੰ। ਹੂੰ। ਜੀ। ਜੀ। ਜੀ।
ਹਾਂ, ਤੇ ਉਹ ਇੱਥੇ ਕੋਈ ਵੀ ਨਹੀਂ ਹੈਗਾ, ਐਂ ਲੱਗਾ ਵੀ ਜਿਵੇਂ ਕੋਈ ਪਟਾਕੇ ਚੱਲੇ ਆ ਤੇ ਸਾਰੇ ਦਹਿਸ਼ਤ ਫੈਲ ਗਈ ਉਦੋਂ।
ਹੂੰ ਹੂੰ
ਜਦੋਂ ਦਹਿਸ਼ਤ ਫੈਲ ਗਈ ਆ ਤੇ ਲੋਕੀ ਹਫੜਾ ਦਫੜੀ ਮੱਚ ਗਈ ਵੀ ਕੀ ਹੋ ਗਿਆ, ਕੀ ਹੋ ਗਿਆ।
ਹੂੰ
ਸਾਰੇ ਸਹਿਮ ਗਏ ਲੋਕੀ ਮੁਹੱਲੇ ਵਾਲੇ।
ਹੂੰ
ਪਹਿਲਾਂ ਵੀ ਇੱਕ ਦੇਖਿਆ ਸਾਡੀ ਗਲੀ 'ਚ ਵਾਰਦਾਤ ਹੋ ਚੁੱਕੀ ਇੱਥੇ, ਉਹ ਜਦੋਂ ਲੇਡੀਜ਼ ਨੂੰ ਮਾਰ ਕੇ ਚਲ ਗਏ ਸੀਗੇ ਉਹ।
ਬਿਲਕੁਲ। ਹੂੰ ਤੇ ਇਹ ਇਹ ਫੈਮਿਲੀ ਕੈਨੇਡਾ ਰਹਿੰਦੀ ਸਰ ਸਾਰੀ ਇਹਨਾਂ ਦੀ?
ਨਹੀਂ, ਫੈਮਿਲੀ ਕੈਨੇਡਾ ਨੇ, ਬੱਚੇ ਕੈਨੇਡਾ ਰਹਿੰਦੇ ਆ। ਉਹਨਾਂ ਦੀ ਮੰਮੀ ਜਿਹੜੀ ਆਪਣੇ ਬੱਚਿਆਂ ਦੇ ਕੋਲ ਗਈ ਸੀ ਕੈਨੇਡਾ।
ਹੂੰ ਹੂੰ ਤੇ ਕਿ- ਕਿੰਨੀ ਕੁ ਰਾਤੀ ਫਾਇਰਿੰਗ ਹੋਈ ਸਰ?
ਹਾਂ, ਕਾਫੀ ਨੌ ਫਾਇਰ ਕੀਤੇ ਆ ਤੇ ਰੁਮਾਲ ਬੱਧੇ ਸੀਗੇ ਉਹਨਾਂ ਦੇ ਮੂੰਹ ਤੇ।
ਅੱਛਾ। ਹੂੰ
ਤੇ ਇੱਧਰੋਂ ਆਏ, ਸਕੂਟਰ ਤੇ ਆਏ ਆ ਇੱਥੋਂ ਤੇ ਇੱਥੇ ਰੋਕਿਆ ਸਕੂਟਰ ਜਿਹੜਾ ਅੱਗੇ।
ਹੂੰ ਅੱਛਾ, ਇੱਧਰ ਰਸਤੇ ਤੋਂ ਆਏ ਸੀ।
ਹਾਂ, ਇੱਧਰੋਂ ਆਏ ਆ।
ਹੂੰ
ਹਾਂ, ਇੱਧਰੋਂ ਆਏ ਆ, ਇਹੋ ਰਸਤਾ ਹੈ, ਇਸੇ ਗਲੀ 'ਚੋਂ ਆਏ, ਪਿਛਲੀ ਗਲੀ 'ਚੋਂ।
ਜੀ।
ਹਾਂ,
ਤੇ ਉਸ ਤੋਂ ਬਾਅਦ ਇਸ ਘਰ ਦੇ ਬਾਹਰ ਖੜੇ ਹੋਏ ਆ ਤੇ ਇੱਥੇ ਜੀ
ਇੱਥੇ ਇਹ ਘਰ ਦੇ ਬਾਹਰ ਖੜੇ ਹੋਏ ਆ, ਇੱਥੇ ਇੱਥੇ ਗੋਲੀਆਂ ਚਲਾਈਆਂ ਉਹਨਾਂ ਨੇ।
ਇੱਥੋਂ ਦੀ ਸਿੱਧੀ ਫਾਇਰਿੰਗ ਕੀਤੀ।
ਹਾਂ, ਜਿਹੜਾ ਘਰ ਆ ਨਾ, ਇੱਥੋਂ ਗੋਲੀਆਂ ਚਲਾਈਆਂ ਉਹਨਾਂ ਨੇ ਤੇ ਇੱਥੋਂ ਉੱਪਰ ਵੀ ਉਹ ਲੋਕ ਨਿਸ਼ਾਨ ਲੱਗੇ ਆ, ਆ ਥੱਲੇ ਨਿਸ਼ਾਨ ਲੱਗੇ ਫਾਇਰਿੰਗ।
ਹੂੰ ਹੂੰ
ਠੀਕ ਹੈ, ਥੱਲੇ ਉਹ ਪਰਲੇ ਪਾਸੇ ਲੱਗੇ ਆ ਇਹਨਾਂ ਦੇ।
ਥੱਲੇ ਥੱਲੇ ਕਿੱਥੇ ਲੱਗੇ ਨੇ ਨਿਸ਼ਾਨ?
ਆਹ ਇੱਥੇ ਨਿੰਬੂ ਆ ਨਾ, ਦਰਖਤ ਹੈ।
ਅੱਛਾ, ਕਿੰਨੀ ਕੁ ਦਹਿਸ਼ਤ ਹੈ ਜੀ ਇਸ ਵੇਲੇ ਮਚੀ ਹੈ?
ਬਹੁਤ ਜ਼ਿਆਦਾ ਸਹਿਮੇ ਪਏ ਲੋਕ, ਸਾਰੇ ਸਹਿਮੇ ਪਏ, ਕੋਈ ਕੋਈ ਨਹੀਂ ਬੋਲਦਾ ਨਹੀਂ ਪਿਆ ਮੁਹੱਲੇ 'ਚ ਤਾਂ।
ਹੂੰ ਤੁਸੀਂ ਇਲਾਕੇ ਦੇ ਲੋਕ ਹੋ, ਕਾਫੀ ਡਰ ਹੈ ਤੁਹਾਨੂੰ?
ਹਾਂਜੀ, ਹਾਂ, ਬਹੁਤ ਡਰ ਆ। ਕੱਲ੍ਹ ਵੀ ਇੱਕ ਵਾਰਦਾਤ ਪਹਿਲਾਂ ਸਾਡੇ ਮੇਰੇ ਘਰ ਦੇ ਅੱਗੇ ਹੋ ਚੁੱਕੀ ਇੱਕ, ਉੱਥੇ ਵੀ ਕੋਈ ਹੈਗਾ ਹੈਗਾ ਵੀ ਉਹ ਪੈਸੇ ਲੈ ਕੇ ਭੱਜ ਗਿਆ ਸੀ, ਉਹਨਾਂ ਨੂੰ ਬੰਦੇ ਨੇ ਪਕੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਬਿਲਕੁਲ।
ਉੱਥੇ ਕਾਫੀ ਕੱਲ੍ਹ ਕੱਲ੍ਹ ਦਹਿਸ਼ਤ ਕਾਫੀ ਪਈ ਰਹੀ ਆ। ਅੱਜ ਫੇਰ ਸਾਡੀ ਕਲੋਨੀ ਬਹੁਤ ਵਧੀਆ ਕਲੋਨੀ ਸਾਡੀ, ਪਰ ਸਾਡੇ ਹੁਣ ਥੋੜ੍ਹੇ ਦਿਨਾਂ ਤੋਂ ਬਹੁਤ ਵਾਰਦਾਤਾਂ ਹੋ ਰਹੀਆਂ।
ਹੂੰ ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਵਾਰਦਾਤਾਂ ਜਿਹੜੀਆਂ ਇਸ ਵੇਲੇ 'ਚ ਹੋ ਰਹੀਆਂ ਨੇ, ਤਾਂ ਉਹਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਜਿਹੜਾ ਹੈ ਇਸ ਵੇਲੇ ਇਸ ਜਗ੍ਹਾ ਦੇ ਉੱਤੇ ਅ, ਵਾਰਦਾਤ ਹੋਈ ਹੈ। ਤਾਂ ਫਿਲਹਾਲ ਟੀਮਸ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਤਾਂ ਇਹ ਪੂਰੇ ਘਰ ਦੀ ਤਸਵੀਰ ਹੈ, ਕਿਉਂਕਿ ਪੁਲਿਸ ਵੱਲੋਂ ਇਲਾਕੇ ਨੂੰ ਰਿਲੀਜ਼ ਕੀਤਾ ਗਿਆ ਹੈ। ਤਾਂ ਸ਼ੀਸ਼ੇ ਦੇ ਉੱਤੇ ਵੀ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਸ਼ੀਸ਼ੇ ਤੇ ਵੀ ਇੱਕ ਅ, ਜਿਹੜਾ ਹੈ ਉਹ ਬੁਲਟ ਜਿਹੜਾ ਹੈ ਇੱਥੇ ਫਾਇਰ ਹੋਇਆ ਹੈ। ਤਾਂ ਫਿਲਹਾਲ ਘਰ ਦੇ ਲੋਕ ਜਿਹੜੇ ਨੇ ਉਹ ਚਿੰਤਾ 'ਚ ਨੇ, ਸਦਮੇ 'ਚ ਨੇ ਕਿ ਆਖਿਰਕਾਰ ਕੀ ਘਟਨਾ ਹੋਈ ਹੈ। ਤਾਂ ਫਿਲਹਾਲ ਇਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਬੀਤੀ ਰਾਤ ਇੱਥੇ ਘਟਨਾ ਵਾਪਰੀ ਹੈ। ਤਾਂ ਪੁਲਿਸ ਦੇ ਅਧਿਕਾਰੀ ਸਾਡੇ ਨਾਲ ਮੌਜੂਦ ਨੇ। ਜੀ ਮੈਡਮ, ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਜੀ ਜਿਹੜੀ ਇੱਥੇ ਰਾਤੀ ਅ, ਜਿਹੜੀ ਫਾਇਰਿੰਗ ਹੋਈ ਹੈ?
ਇਹ ਸਵੇਰੇ ਸਾਨੂੰ ਜਿਹੜੀ ਹੈ ਕੰਟਰੋਲ ਰੂਮ ਤੇ ਇਤਲਾਹ ਮਿਲੀ ਸੀਗੀ ਕਿ ਸਵੇਰੇ ਜੁਝਾਰ ਸਿੰਘ ਐਵਨਿਊ ਗਲੀ ਨੰਬਰ ਇੱਕ ਦੇ ਵਿੱਚ ਜਿਹੜਾ ਹਾਊਸ ਨੰਬਰ ਛੱਬੀ ਦੇ ਬਾਹਰ ਕੋਈ ਫਾਇਰਿੰਗ ਇਨਸੀਡੈਂਟ ਹੋਇਆ, ਜੋ ਇਹਨਾਂ ਨੂੰ ਰਾਤ ਨਹੀਂ ਪਤਾ ਲੱਗਿਆ। ਮਾਤਾ ਜੀ ਇਕੱਲੇ ਘਰ ਦੇ ਵਿੱਚ ਸੀਗੇ ਮੌਜੂਦ। ਸਵੇਰੇ ਮੌਕੇ ਤੇ ਪਹੁੰਚੇ ਆ ਤੇ ਆਸ-ਪਾਸ ਦੇ ਜਿਹੜੇ ਆ ਟੈਕਨੀਕਲ ਐਵੀਡੈਂਸ ਤੇ ਜਿਹੜੀ ਆ ਹਿਊਮਨ ਇੰਟੈਲੀਜੈਂਸ ਤੋਂ ਜਿਹੜਾ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਤੇ ਮੈਡਮ, ਕੈਮਰੇ ਦੇ ਵਿੱਚ ਕੀ ਦਿਖਾਈ ਦਿੱਤਾ ਜੀ?
ਅ, ਮੌਕੇ ਦੀ ਜਿਹੜੀ ਹੈਗੀ ਹੈ ਕੋਈ ਸੀਸੀਟੀਵੀ ਫੁਟੇਜ ਜਿਹੜੀ ਅਵੇਲੇਬਲ ਨਹੀਂ ਹੈਗੀ, ਬਟ ਆਸ-ਪਾਸ ਦੇ ਸੀਸੀਟੀਵੀ ਚੈੱਕ ਕਰ ਰਹੇ ਹਾਂ ਤੇ ਜੋ ਵੀ ਸਾਹਮਣੇ ਆਏਗਾ ਤੁਹਾਨੂੰ ਜਿਹੜਾ ਦੁਬਾਰਾ ਬਰੀਫ ਕੀਤਾ ਜਾਏ।
ਕਿੰਨੇ ਨੌਜਵਾਨਾਂ ਦੇ ਵੱਲੋਂ ਆ ਕੇ ਗੋਲੀਆਂ ਚਲਾਈਆਂ ਗਈਆਂ ਜੀ ਇੱਥੇ?
ਕਿੰਨੇ
ਫਿਲਹਾਲ ਉਹ ਦੱਸਿਆ ਨਾ ਜੀ, ਮੌਕੇ ਦੀ ਕੋਈ ਸੀਸੀਟੀਵੀ ਐਸਾ ਸਾਹਮਣੇ ਆਈ ਨਹੀਂ ਹੈ। ਜੋ ਵੀ ਜਿਹੜੇ ਹਾਲਾਤ ਸਾਹਮਣੇ ਆਉਣਗੇ, ਤੁਹਾਨੂੰ ਦੁਬਾਰਾ ਜਿਹੜਾ ਬਰੀਫ।
ਮੈਡਮ ਕਿੰਨੇ ਰਾਉਂਡ ਫਾਇਰ ਕੀਤੇ ਗਏ, ਕਿਉਂਕਿ ਵੀਹ ਤੋਂ ਵੱਧ ਨਿਸ਼ਾਨ ਨਜ਼ਰ ਆ ਰਹੇ ਨੇ?
ਕਰੀ ਇੱਥੇ ਨੌ ਜਿਹੜੇ ਰੌਂਦ ਨੇ ਉਹ ਫਾਇਰ ਹੋਏ ਨੇ ਜੀ।
ਹੂੰ ਤੇ ਦੋ ਇਹ- ਇਹਨਾਂ ਦੀ ਫੈਮਿਲੀ ਜਿਹੜੀ ਬਾਹਰ ਵਿਦੇਸ਼ 'ਚ ਰਹਿੰਦੀ ਹੈ?
ਜੀ ਜੀ ਇਹ ਮਾਤਾ ਜੀ ਜਿਹੜੇ ਨੇ ਇਕੱਲੇ ਹੀ ਇੱਥੇ ਰਹਿੰਦੇ ਨੇ। ਮਾਤਾ ਜੀ ਦੀ ਫੇਰੀ ਬਾਕੀ ਫੈਮਿਲੀ ਆ, ਬੇਟਾ ਜਿਹੜਾ ਹੈ ਉਹ ਵੀ ਬਾਹਰ ਰਹਿੰਦਾ, ਉਹਦੇ ਅੱਗੇ ਬੱਚੇ ਜਿਹੜੇ ਨੇ, ਸਾਰੇ ਜਿਹੜੀ ਫੈਮਿਲੀ ਆ ਬਾਹਰ ਹੀ ਹੈਗੀ ਹੈ। ਮਾਤਾ ਜੀ ਇਕੱਲੇ ਇੱਥੇ ਰਹਿੰਦੇ।
ਤੇ ਪਰ ਕੋਈ ਪਰਸਨਲ ਰਾਈਵਲਰੀ ਹੈ ਜੀ ਇੱਧਰ?
ਅਜੇ ਤੱਕ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਜੇਕਰ ਕੋਈ ਵੀ ਇਦਾਂ ਦੀ ਗੱਲ ਸਾਹਮਣੇ, ਜੋ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਵੀ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸਿਆ ਜਾਏਗਾ ਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਉੱਥੇ ਮੌਜੂਦ ਹਾਂ, ਤਾਂ ਤਾਬੜਤੋੜ ਜਿਹੜਾ ਹੈ ਇਸ ਘਰ ਦੇ ਉੱਤੇ ਜਿਹੜਾ ਹੈ ਉਹ ਫਾਇਰਿੰਗ ਦੀ ਘਟਨਾ ਕੀਤੀ ਗਈ ਹੈ। ਤਾਂ ਦੋ ਨੌਜਵਾਨ ਰਾਤ ਦੇ ਵਕਤ ਆਉਂਦੇ ਨੇ। ਤਾਂ ਇਸ ਪੂਰਾ ਰਿਹਾਇਸ਼ੀ ਇਲਾਕਾ ਤੁਸੀਂ ਵੇਖੋ ਕਿ ਇੱਕ ਪੌਸ਼ ਇਲਾਕਾ ਹੈ, ਜੁਝਾਰ ਸਿੰਘ ਐਵਨਿਊ ਇਸ ਇਲਾਕੇ ਦਾ ਨਾਮ ਪੈਂਦਾ ਹੈ। ਤਾਂ ਉੱਥੇ ਜਿਹੜਾ ਹੈ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਇਸ ਦੇ ਵਿੱਚ ਜਿਹੜੇ ਨੇ ਦੋ ਜਿਹੜੇ ਨੌਜਵਾਨ ਜਿਹੜੇ ਉਹ ਆਉਂਦੇ ਨੇ ਤੇ ਤਾਬੜਤੋੜ ਜਿਹੜਾ ਹੈ ਉਹ ਇੱਥੇ ਕਰਦੇ ਨੇ। ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਮਾਮਲੇ ਦੀ ਘੋਖ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਹਿਲਾ ਘਰ 'ਚ ਇਕੱਲੀ ਰਹਿੰਦੀ ਸੀ, ਪਰ ਕਾਰਨ ਕੀ ਨੇ ਉਹਦੇ ਵਿੱਚ ਹਾਲੇ ਜਾਂਚ ਦਾ ਵਿਸ਼ਾ ਹੈ। ਪਰ ਵੱਡੀ ਘਟਨਾ ਅੰਮ੍ਰਿਤਸਰ 'ਚ ਬੀਤੀ ਰਾਤ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.